ਤੁਸੀਂ ਸੁਣਨ ਜਾ ਰਹੇ ਹੋ ਗੁਲਜ਼ਾਰ ਦੁਆਰਾ ਲਿਖੀ ਗਈ 1947 ਦੀ ਵੰਡ ਦੀ ਇੱਕ ਦਰਦਨਾਕ ਕਹਾਣੀ ਰਾਵੀ ਪਾਰ, ਮਨਵੀਰ ਸਿੰਘ ਢਿੱਲੋਂ ਦੀ ਆਵਾਜ਼ ਵਿੱਚ। ਪਤਾ ਨਹੀਂ ਦਰਸ਼ਨ ਸਿੰਘ ਪਾਗਲ ਕਿਉਂ ਨਾ ਹੋ ਗਿਆ। ਬਾਪ ਘਰ ਵਿੱਚ ਮਰ ਗਿਆ ਅਤੇ ਉਸ ਦੀ ਮਾਂ ਬਚੇ ਖੁਚੇ ਗੁਰਦੁਆਰੇ ਵਿੱਚ ਗਵਾਚ ਗਈ। ਇੱਧਰ ਸ਼ਾਹਣੀ ਨੇ ਇੱਕੋ ਵੇਲੇ ਦੋ ਬੱਚੇ ਜੰਮ ਦਿੱਤੇ, ਦੋ ਪੁੱਤ ਜੌੜੇ। ਉਹਨੂੰ ਸਮਝ ਨਹੀਂ ਸੀ ਆਉਂਦੀ ਉਹ ਹੱਸੇ ਜਾਂ ਰੋਏ। ਓਸ ਹੱਥ ਲੈ, ਏਸ ਹੱਥ ਦੇ ਵਾਲਾ ਸੌਦਾ ਕੀਤਾ ਸੀ ਕਿਸਮਤ ਨੇ। ਸੁਣਨ ਚ ਆਉਂਦਾ ਸੀ ਆਜ਼ਾਦੀ ਆ ਚੁੱਕੀ ਹੈ ਜਾਂ ਆ ਰਹੀ ਹੈ, ਪਰ ਟੋਡਰਮੱਲਪੁਰ ਕਦੋਂ ਪਹੁੰਚੇਗੀ, ਇਹ ਪਤਾ ਨਹੀਂ ਸੀ ਲੱਗ ਰਿਹਾ। ਹਿੰਦੂ, ਸਿੱਖ ਸਾਰੇ ਲੁਕਦੇ ਛਿਪਦੇ ਗੁਰਦੁਆਰੇ ਵਿੱਚ ਜਮ੍ਹਾਂ ਹੋ ਰਹੇ ਸਨ। ਸ਼ਾਹਣੀ ਦਿਨ ਰਾਤ ਪੀੜ ਨਾਲ ਹੁੰਗਦੀ ਰਹਿੰਦੀ ਸੀ। ਆਖਰੀ ਦਿਨਾਂ ਉੱਤੇ ਸੀ ਤੇ ਪਹਿਲੀ ਔਲਾਦ ਸੀ। ਦਰਸ਼ਨ ਸਿੰਘ ਨਿੱਤ ਦਿਹਾੜੀ ਨਵੀਆਂ-ਨਵੀਆਂ ਖਬਰਾਂ ਲੈ ਕੇ ਆਉਂਦਾ ਸੀ ਫਸਾਦਾਂ ਦੀਆਂ। ਬਾਪੂ ਢਾਰਸ ਦਿੰਦਾ, "ਉਹ ਕੁਝ ਨਹੀਂ ਹੋਣ ਲੱਗਾ ਪੁੱਤ, ਕੁਝ ਨਹੀਂ ਹੋਣ ਲੱਗਾ। ਅਜੇ ਤੱਕ ਕਿਸੇ ਹਿੰਦੂ ਸਿੱਖ ਦੇ ਘਰ ਉੱਤੇ ਹਮਲਾ ਹੋਇਆ ਈ ਭਲਾ?" "ਗੁਰਦੁਆਰੇ ਉੱਤੇ ਤਾਂ ਹੋਇਆ ਈ ਏ ਨਾ ਪਾਪਾ ਜੀ, ਦੋ ਵਾਰੀ ਅੱਗ ਲੱਗ ਚੁੱਕੀ ਏ। ਤੇ ਫੇਰ ਵੀ ਤੁਸੀਂ ਸਾਰੇ ਜਾਣੇ ਉੱਥੇ ਹੀ ਜਾ ਕੇ ਜਮ੍ਹਾਂ ਹੋਣਾ ਚਾਹੁੰਦੇ ਹੋ?" ਇਸ ਗੱਲ ਉੱਤੇ ਦਰਸ਼ਨ ਸਿੰਘ ਚੁੱਪ ਹੋ ਜਾਂਦਾ, ਪਰ ਜਿਸ ਨੂੰ ਵੇਖੋ ਉਹੀ ਘਰ ਛੱਡ ਕੇ ਗੁਰਦੁਆਰੇ ਵਿੱਚ ਜਮ੍ਹਾਂ ਹੋ ਰਿਹਾ ਸੀ। "ਇੱਕ ਥਾਂ ਉੱਤੇ ਇਕੱਠੇ ਹੋਣ ਨਾਲ ਬੜਾ ਹੌਸਲਾ ਰਹਿੰਦਾ ਏ ਪਾਪਾ ਜੀ। ਆਪਣੀ ਗਲੀ ਵਿੱਚ ਤਾਂ ਹੁਣ ਕੋਈ ਹਿੰਦੂ ਜਾਂ ਸਿੱਖ ਰਹਿ ਹੀ ਨਹੀਂ ਗਿਆ, ਬਸ ਆਪਾਂ ਹੀ ਆਂ ਇਕੱਲੇ।" 10-15 ਦਿਨ ਪਹਿਲਾਂ ਦੀ ਗੱਲ ਸੀ। ਰਾਤ ਵੇਲੇ ਪਾਪਾ ਜੀ ਦੇ ਡਿੱਗਣ ਦੀ ਆਵਾਜ਼ ਆਈ ਵਿਹੜੇ ਵਿੱਚ। ਸਾਰੇ ਉੱਠ ਬੈਠੇ। ਦੂਰ ਗੁਰਦੁਆਰੇ ਵਾਲੇ ਪਾਸਿਓਂ ਬੋਲੇ ਸੋ ਨਿਹਾਲ ਦੇ ਨਾਅਰੇ ਸੁਣਾਈ ਦੇ ਰਹੇ ਸੀ। ਪਾਪਾ ਜੀ ਦੀ ਓਸੇ ਨਾਲ ਅੱਖ ਖੁੱਲ੍ਹ ਗਈ ਸੀ ਤੇ ਉਹ ਕੋਠੇ ਉੱਤੇ ਵੇਖਣ ਚਲੇ ਗਏ ਸਨ। ਪੌੜੀਆਂ ਉਤਰਦੇ ਹੋਏ ਪੈਰ ਤਿਲਕਿਆ ਤੇ ਵਿਹੜੇ ਵਿੱਚ ਪਈ ਕਹੀ ਸਿਰ ਵਿੱਚ ਖੁੱਭ ਗਈ। ਕਿਸੇ ਤਰ੍ਹਾਂ ਪਾਪਾ ਜੀ ਦੇ ਸੰਸਕਾਰ ਪੂਰੇ ਕੀਤੇ। ਕੁਝ ਮਾਲ ਇੱਕ ਸਰ੍ਹਾਣੇ ਵਿੱਚ ਭਰਿਆ ਅਤੇ ਬਾਕੀ ਤਿੰਨ ਜਣਿਆਂ ਨੇ ਗੁਰਦੁਆਰੇ ਵਿੱਚ ਜਾ ਸ਼ਰਨ ਲੈ ਲਈ। ਗੁਰਦੁਆਰੇ ਵਿੱਚ ਸਹਿਮੇ ਹੋਇਆਂ ਦੀ ਘਾਟ ਨਹੀਂ ਸੀ, ਇਸ ਵਾਸਤੇ ਹੌਸਲਾ ਵੀ ਰਹਿੰਦਾ ਸੀ। ਹੁਣ ਉਸ ਨੂੰ ਡਰ ਨਹੀਂ ਸੀ ਲੱਗਦਾ। ਦਰਸ਼ਨ ਸਿੰਘ ਕਹਿੰਦਾ, "ਅਸੀਂ ਇਕੱਲੇ ਥੋੜ੍ਹੀ ਆਂ, ਹੋਰ ਕੁਝ ਨਹੀਂ ਤਾਂ ਵਾਹਿਗੁਰੂ ਦੇ ਨੇੜੇ ਤਾਂ ਹੈਗੇ ਹੀ ਆਂ।" ਨੌਜਵਾਨ ਸੇਵਾਦਾਰਾਂ ਦਾ ਜਥਾ ਸਾਰਾ ਦਿਨ ਕੰਮ ਵਿੱਚ ਲੱਗਾ ਰਹਿੰਦਾ। ਲੋਕਾਂ ਨੇ ਆਪੋ ਆਪਣੇ ਘਰਾਂ ਵਿੱਚ ਜਿੰਨਾ ਵੀ ਆਟਾ, ਦਾਲ, ਘਿਓ ਸੀ, ਚੁੱਕ ਲਿਆਂਦਾ ਸੀ। ਲੰਗਰ ਦਿਨ ਰਾਤ ਚੱਲਦਾ ਸੀ, ਪਰ ਕਦੋਂ ਤੱਕ ਚੱਲੇਗਾ, ਇਹ ਸਵਾਲ ਵੀ ਸਾਰਿਆਂ ਦੇ ਦਿਲ ਵਿੱਚ ਸੀ।
ਤਾਂ ਵੀ ਲੋਕਾਂ ਨੂੰ ਆਸ ਸੀ ਕਿ ਸਰਕਾਰ ਕੋਈ ਫੌਜੀ ਟੁਕੜੀ ਭੇਜੇਗੀ। ਕਿਹੜੀ ਸਰਕਾਰ? ਅੰਗਰੇਜ਼ ਤਾਂ ਚਲੇ ਗਏ। ਇੱਥੇ ਪਾਕਿਸਤਾਨ ਤਾਂ ਬਣ ਗਿਆ, ਪਰ ਅਜੇ ਤੱਕ ਪਾਕਿਸਤਾਨ ਦੀ ਕੋਈ ਸਰਕਾਰ ਹੀ ਨਹੀਂ ਬਣੀ। ਸੁਣਿਆ ਹੈ ਹਰ ਪਾਸੇ ਮਿਲਟਰੀ ਘੁੰਮ ਰਹੀ ਆ ਤੇ ਆਪਣੀ ਹਿਫਾਜ਼ਤ ਹੇਠ ਸ਼ਰਨਾਰਥੀਆਂ ਦੇ ਕਾਫਲੇ ਬਾਰਡਰ ਤੱਕ ਪਹੁੰਚਾਉਂਦੀ ਆ। ਸ਼ਰਨਾਰਥੀ? ਉਹ ਕੀ ਹੁੰਦਾ? ਰਿਫਿਊਜੀ। ਇਹੋ ਜਿਹੇ ਲਫ਼ਜ਼ ਪਹਿਲਾਂ ਤਾਂ ਕਦੇ ਸੁਣੇ ਨਹੀਂ। ਦੋ ਤਿੰਨ ਪਰਿਵਾਰਾਂ ਦਾ ਇੱਕ ਜੱਥਾ ਜਿਨ੍ਹਾਂ ਕੋਲੋਂ ਦਬਾਅ ਸਹਾਰਿਆ ਨਾ ਗਿਆ, ਉਹ ਨਿਕਲ ਤੁਰੇ। ਆਪਾਂ ਤਾਂ ਜੀ ਚੱਲਦੇ ਆਂ, ਸਟੇਸ਼ਨ ਉੱਤੇ ਸੁਣਿਆ ਏ ਗੱਡੀਆਂ ਚੱਲ ਰਹੀਆਂ ਨੇ, ਇੱਥੇ ਵੀ ਕਦ ਤਾਈਂ ਬੈਠੇ ਰਹਾਂਗੇ? ਹਿੰਮਤ ਤੇ ਕਰਨੀ ਪਏਗੀ ਭਾਈ ਆਪੇ ਹੀ, ਵਾਹਿਗੁਰੂ ਨੇ ਮੋਢਿਆਂ ਤੇ ਚੱਕ ਕੇ ਥੋੜ੍ਹੀ ਨਾ ਛੱਡ ਆਉਣਾ। ਇੱਕ ਹੋਰ ਬੋਲ ਪਿਆ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਤਰੇ ਪਾਰ। ਕੁਝ ਲੋਕੀ ਨਿਕਲ ਜਾਂਦੇ ਤਾਂ ਖਲਾਅ ਦਾ ਇੱਕ ਬੁਲਬੁਲਾ ਜਿਹਾ ਬਣ ਜਾਂਦਾ। ਫੇਰ ਕੋਈ ਹੋਰ ਆ ਜਾਂਦਾ ਤਾਂ ਬਾਹਰ ਦੀਆਂ ਖਬਰਾਂ ਸੁਣਾ ਬੁਲਬੁਲਾ ਫਟ ਜਾਂਦਾ। ਸਟੇਸ਼ਨ ਉੱਤੇ ਤਾਂ ਬਹੁਤ ਵੱਡਾ ਕੈਂਪ ਲੱਗਾ ਹੋਇਆ ਏ ਜੀ। ਲੋਕੀ ਭੁੱਖ ਨਾਲ ਵੀ ਮਰ ਰਹੇ ਆ ਤੇ ਖਾ ਖਾ ਕੇ ਵੀ। ਬਿਮਾਰੀ ਫੈਲਦੀ ਜਾ ਰਹੀ ਏ। 5 ਦਿਨ ਪਹਿਲੋਂ ਇੱਕ ਗੱਡੀ ਲੰਘੀ ਸੀ ਇੱਥੋਂ, ਤਿਲ ਸੁੱਟਿਆ ਭੁੰਜੇ ਨਹੀਂ ਸੀ ਡਿੱਗਦਾ। ਛੱਤਾਂ ਤੇ ਵੀ ਲੋਕੀ ਚੜ੍ਹੇ ਹੋਏ ਸੀ। ਸਵੇਰੇ ਸੰਗਰਾਂਦ ਸੀ। ਗੁਰਦੁਆਰੇ ਵਿੱਚ ਦਿਨ ਰਾਤ ਪਾਠ ਚੱਲਦਾ ਰਹਿੰਦਾ ਸੀ। ਬੜੀ ਸ਼ੁਭ ਘੜੀ ਵਿੱਚ ਸ਼ਾਹਣੀ ਨੇ ਜੌੜਿਆਂ ਨੂੰ ਜਨਮ ਦਿੱਤਾ ਸੀ। ਇੱਕ ਤਾਂ ਬਹੁਤ ਹੀ ਕਮਜ਼ੋਰ ਪੈਦਾ ਹੋਇਆ, ਬਚਣ ਦੀ ਉਮੀਦ ਹੀ ਨਹੀਂ ਸੀ, ਪਰ ਸ਼ਾਹਣੀ ਨੇ ਨਾੜੂ ਦੇ ਜ਼ੋਰ ਨਾਲ ਉਹਨੂੰ ਬੰਨ੍ਹੀ ਰੱਖਿਆ। ਉਸ ਰਾਤ ਕਿਸੇ ਨੇ ਕਹਿ ਦਿੱਤਾ, ਸਪੈਸ਼ਲ ਗੱਡੀ ਆਈ ਹੈ ਰਿਫਿਊਜੀਆਂ ਨੂੰ ਲੈਣ, ਚਲੋ ਨਿਕਲ ਚੱਲੀਏ। ਇੱਕ ਵੱਡਾ ਸਾਰਾ ਜਥਾ ਰਵਾਨਾ ਹੋ ਗਿਆ ਗੁਰਦੁਆਰੇ ਵਿੱਚੋਂ, ਦਰਸ਼ਨ ਸਿੰਘ ਵੀ। ਸ਼ਾਹਣੀ ਬਹੁਤ ਮਾੜੀ ਹੋ ਗਈ ਸੀ, ਪਰ ਪੁੱਤਰਾਂ ਦੇ ਸਹਾਰੇ ਚੱਲਣ ਨੂੰ ਰਾਜ਼ੀ ਹੋ ਗਈ। ਮਾਂ ਨੇ ਹਿੱਲਣ ਤੋਂ ਨਾਂਹ ਕਰ ਦਿੱਤੀ। ਮੈਂ ਆ ਜਾਊਂਗੀ ਪੁੱਤ, ਆ ਜਾਊਂਗੀ, ਅਗਲੇ ਕਿਸੇ ਕਾਫਲੇ ਨਾਲ ਆ ਜਾਊਂਗੀ। ਤੂੰ ਮੇਰੇ ਨੂੰਹ ਤੇ ਪੋਤਿਆਂ ਨੂੰ ਸੰਭਾਲ ਕੇ ਨਿਕਲ ਜਾ। ਦਰਸ਼ਨ ਸਿੰਘ ਨੇ ਬਹੁਤ ਜਿੱਦ ਕੀਤੀ ਤਾਂ ਗ੍ਰੰਥੀ ਨੇ ਸਮਝਾਇਆ, ਸੇਵਾਦਾਰਾਂ ਨੇ ਹੱਲਾਸ਼ੇਰੀ ਦਿੱਤੀ, ਓ ਨਿਕਲ ਜਾਓ ਸਰਦਾਰ ਜੀ, ਇੱਕ ਇੱਕ ਕਰਕੇ ਸਾਰਿਆਂ ਨੇ ਬਾਰਡਰ ਪਾਰ ਕਰ ਜਾਣਾ ਏ, ਬੀਜੀ ਸਾਡੇ ਨਾਲ ਆ ਜਾਣਗੇ, ਕੋਈ ਨਹੀਂ। ਦਰਸ਼ਨ ਸਿੰਘ ਨਿਕਲ ਤੁਰਿਆ ਸਾਰਿਆਂ ਦੇ ਨਾਲ। ਢੱਕਣ ਵਾਲੀ ਇੱਕ ਬੈਂਤ ਦੀ ਟੋਕਰੀ ਵਿੱਚ ਬੱਚਿਆਂ ਨੂੰ ਪਾ ਕੇ ਇੰਜ ਸਿਰ ਉੱਤੇ ਚੁੱਕ ਲਿਆ ਜਿਵੇਂ ਪਰਿਵਾਰ ਦੀ ਛਾਬੜੀ ਲੈ ਕੇ ਹੋਕਾ ਦੇਣ ਨਿਕਲਿਆ ਹੋਵੇ। ਸਟੇਸ਼ਨ ਉੱਤੇ ਗੱਡੀ ਸੀ, ਪਰ ਗੱਡੀ ਵਿੱਚ ਥਾਂ ਨਹੀਂ ਸੀ। ਛੱਤ ਉੱਤੇ ਵੀ ਲੋਕੀ ਸੰਘਣੇ ਘਾਹ ਵਾਂਗ ਉੱਗੇ ਹੋਏ ਸਨ। ਵਿਚਾਰੀ ਨਵੀਂ-ਨਵੀਂ ਬਣੀ ਮਾਂ ਆਪਣੇ ਨਵੇਂ-ਨਵੇਂ ਜੰਮੇ ਬੱਚਿਆਂ ਨੂੰ ਵੇਖ ਕੇ ਲੋਕਾਂ ਨੇ ਜਗ੍ਹਾ ਦੇ ਦਿੱਤੀ ਤੇ ਛੱਤ ਉੱਤੇ ਚੜ੍ਹਾ ਲਿਆ। ਲਗਭਗ 10 ਘੰਟਿਆਂ ਪਿੱਛੋਂ ਗੱਡੀ ਵਿੱਚ ਥੋੜ੍ਹੀ ਜਿਹੀ ਹਰਕਤ ਹੋਈ।
ਉਸ ਸ਼ਾਮ ਦਾ ਚਿਹਰਾ ਸੂਹਾ ਸੁਰਖ ਸੀ, ਲਹੂ ਲੁਹਾਨ, ਤਪਿਆ ਹੋਇਆ, ਤਮਤਮਾਇਆ ਹੋਇਆ ਚਿਹਰਾ। ਸ਼ਾਹਣੀ ਦੀਆਂ ਛਾਤੀਆਂ ਨੁੱਚੜ-ਨੁੱਚੜ ਕੇ ਛਿਲਕਾ ਬਣ ਗਈਆਂ। ਇੱਕ ਬੱਚੇ ਨੂੰ ਰੱਖਦੀ ਤਾਂ ਦੂਸਰੇ ਨੂੰ ਚੁੱਕ ਲੈਂਦੀ। ਮੈਲੇ ਕੁਚੈਲੇ ਕੱਪੜਿਆਂ ਵਿੱਚ ਲਪੇਟੇ ਹੋਏ ਦੋ ਬੱਚਿਆਂ ਦੀਆਂ ਪੋਟਲੀਆਂ ਲੱਗਦਾ ਸੀ ਕਿਸੇ ਕੂੜੇ ਦੇ ਢੇਰ 'ਚੋਂ ਚੁੱਕ ਲਿਆਏ ਨੇ। ਕੁਝ ਘੰਟਿਆਂ ਬਾਅਦ ਜਦੋਂ ਗੱਡੀ ਦੇ ਚੁਫੇਰੇ ਹਨੇਰਾ ਪਸਰ ਗਿਆ ਤਾਂ ਦਰਸ਼ਨ ਸਿੰਘ ਨੇ ਗੌਰ ਕੀਤਾ, ਇੱਕ ਬੱਚੇ ਦੇ ਹੱਥ ਪੈਰ ਤਾਂ ਹਿਲਦੇ ਸਨ, ਕਦੇ-ਕਦੇ ਰੋਣ ਦੀ ਆਵਾਜ਼ ਵੀ ਆਉਂਦੀ ਸੀ, ਪਰ ਦੂਸਰਾ ਬਿਲਕੁਲ ਐਲ ਤੇ ਚੁੱਪ ਸੀ। ਪੋਟਲੀ ਵਿੱਚ ਹੱਥ ਪਾ ਕੇ ਵੇਖਿਆ ਤਾਂ ਕਦੋਂ ਦਾ ਠੰਡਾ ਹੋ ਚੁੱਕਾ ਸੀ। ਦਰਸ਼ਨ ਸਿੰਘ ਇੰਜ ਫੁੱਟ-ਫੁੱਟ ਕੇ ਰੋਇਆ ਕਿ ਆਸ-ਪਾਸ ਦੇ ਲੋਕਾਂ ਨੂੰ ਵੀ ਪਤਾ ਲੱਗ ਗਿਆ। ਸਭ ਨੇ ਚਾਹਿਆ ਕਿ ਸ਼ਾਹਣੀ ਕੋਲੋਂ ਉਹ ਬੱਚਾ ਲੈ ਲਿਆ ਜਾਏ, ਪਰ ਉਹ ਤਾਂ ਪਹਿਲਾਂ ਹੀ ਪਥਰਾ ਚੁੱਕੀ ਸੀ। ਟੋਕਰੀ ਨੂੰ ਜੱਫਾ ਮਾਰ ਕੇ ਬੈਠ ਗਈ, "ਨਾ ਨਾ, ਭਰਾ ਤੋਂ ਬਗੈਰ ਇਹ ਦੁੱਧ ਨਹੀਂ ਪੀਂਦਾ।" ਬਹੁਤ ਕੋਸ਼ਿਸ਼ ਦੇ ਬਾਵਜੂਦ ਸ਼ਾਹਣੀ ਨੇ ਟੋਕਰੀ ਨਹੀਂ ਛੱਡੀ। ਗੱਡੀ 10 ਵਾਰੀ ਰੁਕੀ ਤੇ 10 ਵਾਰੀ ਚੱਲੀ। ਲੋਕੀ ਹਨੇਰੇ ਵਿੱਚ ਅੰਦਾਜ਼ੇ ਲਗਾਈ ਜਾਂਦੇ ਸੀ, "ਬੱਸ ਜੀ, ਖੁਰਾਦਾਬਾਦ ਨਿਕਲ ਗਿਆ, ਹੁਣ ਤਾਂ ਗੁਜਰਾਂਵਾਲਾ ਏ ਜੀ, ਬਸ ਇੱਕ ਘੰਟਾ ਹੋਰ, ਲਾਹੌਰ ਆਇਆ ਕਿ ਸਮਝੋ ਪਹੁੰਚ ਗਏ ਹਿੰਦੁਸਤਾਨ।" ਜੋਸ਼ ਵਿੱਚ ਲੋਕੀ ਨਾਅਰੇ ਵੀ ਮਾਰਨ ਲੱਗ ਗਏ ਸਨ, "ਹਰ ਹਰ ਮਹਾਦੇਵ, ਜੋ ਬੋਲੇ ਸੋ ਨਿਹਾਲ।" ਗੱਡੀ ਇੱਕ ਪੁਲ ਉੱਤੇ ਚੜ੍ਹੀ ਤਾਂ ਲਹਿਰ ਜਿਹੀ ਦੌੜ ਗਈ। "ਰਾਵੀ ਆ ਗਿਆ ਜੀ, ਰਾਵੀ ਆ ਗਿਆ, ਲਾਹੌਰ ਆ ਗਿਆ ਜੀ।" ਇਸ ਸ਼ੋਰ ਵਿੱਚ ਕਿਸੇ ਨੇ ਦਰਸ਼ਨ ਸਿੰਘ ਦੇ ਕੰਨਾਂ ਵਿੱਚ ਫੁਸਫੁਸਾ ਕੇ ਕਿਹਾ, "ਸਰਦਾਰ ਜੀ, ਬੱਚੇ ਨੂੰ ਇੱਥੇ ਹੀ ਸੁੱਟ ਦਿਓ ਰਾਵੀ ਵਿੱਚ, ਉਹਦਾ ਕਲਿਆਣ ਹੋ ਜਾਏਗਾ। ਉਸ ਪਾਸੇ ਲਿਜਾ ਕੇ ਕੀ ਕਰਨਾ ਜੇ?" ਦਰਸ਼ਨ ਸਿੰਘ ਨੇ ਸਹਿਜੇ ਜਿਹੇ ਟੋਕਰੀ ਦੂਰ ਖਿਸਕਾ ਲਈ, ਫਿਰ ਇੱਕਦਮ ਪੋਟਲੀ ਚੁੱਕੀ ਅਤੇ ਵਾਹਿਗੁਰੂ ਕਹਿ ਕੇ ਰਾਵੀ ਵਿੱਚ ਵਗਾਹ ਮਾਰੀ। ਹਨੇਰੇ ਵਿੱਚ ਹਲਕੀ ਜਿਹੀ ਆਵਾਜ਼ ਸੁਣਾਈ ਦਿੱਤੀ ਕਿਸੇ ਬੱਚੇ ਦੀ। ਦਰਸ਼ਨ ਸਿੰਘ ਨੇ ਘਬਰਾ ਕੇ ਸ਼ਾਹਣੀ ਵੱਲ ਵੇਖਿਆ। ਮੁਰਦਾ ਬੱਚਾ ਸ਼ਾਹਣੀ ਦੀ ਛਾਤੀ ਨਾਲ ਚਿੰਬੜਿਆ ਹੋਇਆ ਸੀ। ਸ਼ਾਹਣੀ ਨੇ ਉਹਨੂੰ ਘੁੱਟ ਕੇ ਸੰਭਾਲਿਆ ਹੋਇਆ ਸੀ ਤੇ ਜਿਉਂਦਾ ਬੱਚਾ ਦਰਸ਼ਨ ਸਿੰਘ ਨੇ ਰਾਵੀ ਵਿੱਚ ਸੁੱਟ ਦਿੱਤਾ। ਫੇਰ ਤੋਂ ਸ਼ੋਰ ਦਾ ਇੱਕ ਵਾਵਰੋਲਾ ਜਿਹਾ ਉੱਠਿਆ, "ਵਾਹਗਾ, ਵਾਹਗਾ, ਹਿੰਦੁਸਤਾਨ ਜਿੰਦਾਬਾਦ।" ਸੋ ਦੋਸਤੋ, ਇਹ ਸੀ ਸਾਡੀ ਕਹਾਣੀ 1947 ਦੀ ਵੰਡ ਉੱਤੇ ਆਧਾਰਿਤ ਗੁਲਜ਼ਾਰ ਦੀ ਲਿਖੀ ਕਹਾਣੀ ਰਾਵੀ ਪਾਰ। ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਕਹਾਣੀਆਂ ਸੁਣਨ ਲਈ ਸਾਡਾ ਚੈਨਲ ਡੇਲੀ ਡੈਸਕ ਟੀਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਧੰਨਵਾਦ।